ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ। ਫੈਡਰਲ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਕੁਝ ਨਵੇਂ ਬਦਲਾਅ ਲਿਆਂਦੇ ਗਏ ਹਨ। ਕੁਝ ਲੋਕਾਂ ਵੱਲੋਂ ਇਹਨਾਂ ਬਦਲਾਵਾਂ ਦਾ ਸਵਾਗਤ ਕੀਤਾ ਗਿਆ ਹੈ, ਉੱਥੇ ਦੂਜੇ ਪਾਸੇ ਕਈਆਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ। ਇਸੇ ਸੰਬੰਧੀ ਵਿਸਥਾਰ ਦੇ ਵਿੱਚ ਗੱਲਬਾਤ ਲਈ ਸਾਡੇ ਨਾਲ ਇਸ ਵੇਲੇ ਲਾਈਨ ਤੇ ਹਾਜ਼ਰ ਹਨ Deputy Minister of Immigration, Refugees and Citizenship, Honourable Harpreet Singh Kochhar. ਦੱਸ ਦਈਏ ਕਿ ਹਰਪ੍ਰੀਤ ਸਿੰਘ ਕੋਛੜ ਇਸ ਤੋਂ ਪਹਿਲਾਂ ਫੈਡਰਲ ਸਰਕਾਰ ਦੇ ਹੈਲਥ ਸੈਕਟਰ ਦੇ ਵਿੱਚ ਵੀ ਕੰਮ ਕਰ ਚੁੱਕੇ ਹਨ। ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC Punjabi ਤੇ।
ਸਤਿ ਸ਼੍ਰੀ ਅਕਾਲ ਜੀ, thank you very much. ਤੁਸੀਂ ਮੈਨੂੰ ਸੱਦਿਆ ਆਪਣੇ ਸਰੋਤਿਆਂ ਨਾਲ ਗੱਲ ਕਰਨ ਲਈ, ਬਹੁਤ ਬਹੁਤ ਧੰਨਵਾਦ।
Pleasure for us as well. Harpreet ji, recently ਅਸੀਂ ਦੇਖਿਆ ਫੈਡਰਲ ਸਰਕਾਰ ਨੇ ਇਮੀਗ੍ਰੇਸ਼ਨ ਪਲਾਨਸ ਐਲਾਨੇ ਨੇ 2025 2027 ਲਈ। ਸੋ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਉਹਨਾਂ ਪਲਾਨਸ ਦੇ ਬਾਰੇ, ਕੀ ਬਦਲਾਵ ਹੋਏ ਨੇ and what are the control targets for the plan?
So immigration level plan ਹਰ ਇੱਕ ਸਥਾਈ ਵਸਨੀਕ ਇਮੀਗ੍ਰੇਸ਼ਨ ਸ਼੍ਰੇਣੀ ਲਈ, ਜਿਹੜਾ ਕਿ ਅਸੀਂ ਪਰਮਨੈਂਟ ਰੈਜ਼ੀਡੈਂਟ ਕਹਿੰਦੇ ਆ, ਉਹਦਾ ਸਾਲਾਨਾ ਟੀਚਿਆਂ ਦੀ ਰੂਪਰੇਖਾ ਤਿਆਰ ਕਰਦਾ। ਸੋ ਜਿਹੜਾ ਇਮੀਗ੍ਰੇਸ਼ਨ ਲੈਵਲ ਪਲਾਨ ਹੈ, ਉਸ ਦੇ ਵਿੱਚ ਆਰਥਿਕ ਵਰਗ, ਜਿਹਨੂੰ ਅਸੀਂ ਇਕਨੋਮਿਕ ਇਮੀਗ੍ਰੇਸ਼ਨ ਕਹਿੰਦੇ ਆ, ਉਹ ਸ਼ਾਮਲ ਹੈ, ਜੋ ਕਿ ਹੁਨਰਮੰਦ ਕਾਮਿਆਂ ਦੇ ਉੱਤੇ ਫੋਕਸਡ ਹੈ, ਕੇਂਦਰਿਤ ਹੈ। ਤੇ ਦੂਜਾ ਵਰਗ ਹੈਗਾ ਪਰਿਵਾਰਕ ਵਰਗ, ਜਿਹਨੂੰ ਫੈਮਿਲੀ ਕਲਾਸ, ਫੈਮਿਲੀ ਰੀਯੂਨੀਫਿਕੇਸ਼ਨ ਕਹਿੰਦੇ ਆ, ਜੋ ਆਪਣੇ ਪਿਆਰਿਆਂ ਨੂੰ ਮਿਲਾਉਂਦਾ। ਤੇ ਇੱਕ ਮੁੜ ਵਸੇਬਾ ਸ਼ਰਨਾਰਥੀ ਅਤੇ ਮਨੁੱਖਤਾਵਾਦੀ ਜਮਾਤਾਂ ਦੇ ਵਿਸ਼ਵ ਦੀ ਕਮਜ਼ੋਰ ਆਬਾਦੀ ਦੀ ਮਦਦ ਕਰਦੇ, ਜਿਹਨੂੰ ਅਸੀਂ ਹਿਊਮੈਨਿਟੇਰੀਅਨ ਐਂਡ ਕੰਪੈਸ਼ਨੇਟ ਕਹਿੰਦੇ ਆ, ਹਨਾ। ਇਸ ਤੋਂ ਇਲਾਵਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਡੇ ਇਮੀਗ੍ਰੇਸ਼ਨ ਲੈਵਲ ਪਲਾਨ 'ਚ ਹੁੰਦੀਆਂ। ਇਸ ਤੋਂ ਇਲਾਵਾ ਪਹਿਲੀ ਵਾਰੀ ਇਸ ਸਾਲ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਅਸੀਂ ਅਸਥਾਈ ਵਸਨੀਕ, ਜਿਹਨੂੰ ਤੁਸੀਂ ਟੈਂਪਰੇਰੀ ਰੈਜ਼ੀਡੈਂਟ TR ਕਹਿੰਦੇ ਆ, ਉਹਨਾਂ ਦੇ ਟੀਚੇ ਵੀ ਸ਼ਾਮਲ ਕੀਤੇ ਨੇ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮੇ, ਜਿਨ੍ਹਾਂ ਨੂੰ TFW ਕਿਹਾ ਜਾਂਦਾ, ਸੋ ਉਹ ਵੀ ਇੰਕਲੂਡਡ ਨੇ। ਸਾਡਾ ਇਹ ਟੀਚਾ ਹੈਗਾ ਕਿ ਵੀ ਅਸੀਂ 2026 ਤੱਕ ਜਿਹੜੇ ਹੈਗੇ ਆ ਟੈਂਪਰੇਰੀ ਰੈਜ਼ੀਡੈਂਟ ਆ, ਉਹ 5% ਆਫ the population ਜਿਹੜੀ ਆਂਦੀ ਆ, ਉੱਥੇ ਤੱਕ ਅਸੀਂ ਸੀਮਤ ਰੱਖੀਏ। ਸੋ ਸਾਡੇ ਜਿਹੜੇ ਹੈਗੇ ਆ ਵਿਆਪਕ ਇਮੀਗ੍ਰੇਸ਼ਨ ਪੱਧਰਾਂ ਵਿੱਚ ਅਸਥਾਈ ਵਸਨੀਕਾਂ ਨੂੰ ਇਕਜੋੜ ਕਰਨ ਲਈ ਇਹ ਟਿਕਾਊ ਆਬਾਦੀ ਵਾਸਤੇ ਸਾਨੂੰ ਸਮਰਥਨ ਦੇਣਗੇ। ਅਸੀਂ ਚਾਹੁੰਦੇ ਹਾਂ ਕਿ ਵੀ ਜਿਹੜੀ ਕੈਨੇਡਾ ਦੀ ਪਾਪੂਲੇਸ਼ਨ ਹੈ ਉਹ ਇਸ ਤਰ੍ਹਾਂ ਹੋਵੇ ਵੀ ਜਿਹੜੀ ਸਸਟੇਨੇਬਲ ਹੋਵੇ, ਕਿਉਂਕਿ ਅਸੀਂ ਕਿਰਤ ਬਾਜ਼ਾਰਾਂ ਦੀਆਂ ਬਦਲਦੀਆਂ ਮੰਗਾਂ ਦਾ ਜਵਾਬ ਦਿੰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਆ ਵੀ alignment to labour market needs. So ਉਹ ਜਿਹੜੀ ਆ ਉਹ ਸਾਨੂੰ ਕਮਿਊਨਿਟੀ ਕਪੈਸਿਟੀ ਦੇ ਵਿੱਚ ਤੇ ਜਿਹੜੇ ਹੈਗੇ ਆ ਸਾਡੇ ਰਿਕੁਆਇਰਮੈਂਟਸ ਨੇ, ਉਹਦੇ ਵਿੱਚ ਤਾਲਮੇਲ ਨੂੰ ਮਜ਼ਬੂਤ ਕਰਦੀਆਂ ਨੇ, ਤੇ ਇਹੋ ਹੀ ਸਾਡਾ ਟੀਚਾ ਕਿ ਵੀ ਅਸੀਂ ਇਹਦੇ ਨਾਲ ਜਿਹੜਾ ਇਮੀਗ੍ਰੇਸ਼ਨ ਪਲਾਨ ਇਸ ਤਰ੍ਹਾਂ ਬਣਾਇਆ।
ਜੀ, so Canada has always been a country for immigrants. Canada immigrants ਦੀ ਹਮੇਸ਼ਾ ਇੱਕ ਟੌਪ ਚੋਇਸ ਰਹੀ ਹੈ, ਪਰ ਅਸੀਂ ਦੇਖ ਰਹੇ ਹਾਂ ਕਿ ਹੁਣ ਕੈਨੇਡਾ ਵੱਲੋਂ ਇਮੀਗ੍ਰੈਂਟ ਨੰਬਰਸ ਜਿਹੜੇ ਨੇ ਰਿਡਿਊਸ ਕਰਨ ਦੇ ਵੱਲ ਟਾਰਗੇਟ ਕੀਤਾ ਜਾ ਰਿਹਾ ਹੈ। ਪਹਿਲਾਂ ਅਸੀਂ ਦੇਖੀਏ ਨੀਅਰ ਪੈਂਡੈਮਿਕ ਟਾਰਗੇਟਸ ਵਧਾਏ ਗਏ ਸੀ ਸਰਕਾਰ ਵੱਲੋਂ, ਪਰ ਹੁਣ ਇਹ ਟਾਰਗੇਟਸ ਘਟਾਏ ਜਾ ਰਹੇ ਨੇ। ਇੱਕਦਮ ਇਹ ਫੈਸਲਾ ਕਿਉਂ ਲਿਆ ਗਿਆ ਹੈ?
ਸੋ ਜਦ ਕਿ ਅਸੀਂ ਹਰ ਵਾਰੀ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਵੀ ਜਿਹੜੇ ਟਾਰਗੇਟਸ ਨੇ ਉਹ ਪ੍ਰੋਜੈਕਟਡ ਟਾਰਗੇਟਸ ਹੁੰਦੇ ਆ ਵੀ ਅਗਲੇ ਸਾਲ ਕਿੰਨੇ ਕੁ ਅਸੀਂ ਲਿਆਉਣੇ ਆ ਤਿੰਨੋਂ ਵਰਗਾਂ ਦੇ ਵਿੱਚ, economic, humanitarian and family class. So ਅਸੀਂ ਵੇਖੀ ਜਾ ਰਹੇ ਹਾਂ ਜੀ ਵੀ ਜਿੱਦਾਂ ਕਿ ਤੁਸੀਂ ਨੋਟ ਕੀਤਾ ਹੋਣਾ ਕਿ ਵੀ ਬਹੁਤੀ ਵਾਰੀ ਇਹ ਆਇਆ, ਨੋਟ ਵਿੱਚ ਆਇਆ ਕਿ ਵੀ ਜਿਹੜੇ ਸਾਡੇ ਕੋਲ ਕਮਿਊਨਿਟੀ ਕਪੈਸਿਟੀ, ਜਿਹਨੂੰ ਅਸੀਂ ਕਹਿੰਦੇ ਆ ਭਾਈਚਾਰ ਸਮਰੱਥਾ, ਤੇ ਜਿਹੜਾ ਕਿ ਅਸੀਂ ਟੈਂਪਰੇਰੀ ਰੈਜ਼ੀਡੈਂਟ ਸਾਡੇ ਕੋਲ ਆ ਰਿਹਾ ਸੀ, students, temporary foreign workers ਦੇ ਨਾਲ, ਉਹਦੇ ਨਾਲ ਇਹ ਵੇਖਿਆ ਗਿਆ ਕਿ ਵੀ ਸਾਡੀ ਜਿਹੜੀ ਕਪੈਸਿਟੀ ਹੈ, ਜਿਵੇਂ ਹੈਲਥ ਕਪੈਸਿਟੀ, ਸਿਹਤ ਬਾਰੇ, ਘਰ ਬਣਾਉਣ ਵਾਸਤੇ ਜਿਹੜਾ ਹੈਗਾ ਸਾਡੇ ਕੋਲ ਹਾਊਸਿੰਗ, ਇੰਪਲੋਇਮੈਂਟ ਕਪੈਸਿਟੀ, ਉਹਦੇ ਵਿੱਚ ਨਾ ਇੱਕ ਇਸ ਤਰ੍ਹਾਂ ਦਾ ਬਦਲਾਅ ਆ ਗਿਆ ਕਿ ਵੀ ਉਹਦੇ ਤੇ ਕਾਫੀ ਜ਼ਿਆਦਾ ਪ੍ਰੈਸ਼ਰ ਹੈ। ਸੋ ਇਸ ਕਰਕੇ ਸਾਨੂੰ ਇਹ ਸਟੈਪ ਲੈਣੇ ਪਏ ਕਿ ਵੀ ਅਸੀਂ ਉਹਨੂੰ ਅਲਾਈਨ ਕਰ ਸਕੀਏ, ਉਹਨੂੰ ਜੋੜ ਸਕੀਏ ਇਸ ਤਰ੍ਹਾਂ ਵੀ ਜਿਹੜਾ ਵੀ ਨਵਾਂ ਵਿਦਿਆਰਥੀ ਆਉਂਦਾ, ਜਿਹੜਾ ਨਵਾਂ ਪਰਮਾਨੈਂਟ ਰੈਜ਼ੀਡੈਂਟ ਆਉਂਦਾ, ਜਿਹੜਾ ਨਵਾਂ ਕਾਮਾ ਆਉਂਦਾ, ਉਹਦੇ ਵਾਸਤੇ ਇੱਕ ਜਿਹਨੂੰ ਕਹਿੰਦੇ ਆ ਵੀ ਵੈਲਕਮਿੰਗ ਜਿਹੀ ਹੋਵੇ Canada. Canada has always been a welcoming country. So ਅਸੀਂ ਉਹ ਚਾਹੁੰਦੇ ਹਾਂ ਕਿ ਵੀ ਉਹ ਬਰਕਰਾਰ ਰਵੇ, ਸਾਡਾ ਜਿਹੜਾ ਉਹ ਮਿਆਰ ਹੈ। ਸੋ ਉਹਨਾਂ ਨੂੰ ਪ੍ਰੋਪਰ ਹਾਊਸਿੰਗ ਹੋਵੇ, ਉਹਨਾਂ ਦੇ ਵਾਸਤੇ ਪ੍ਰੋਪਰ ਸਿਹਤ ਸੁਵਿਧਾਵਾਂ ਹੋਣ, ਉਹਦੇ ਕਰਕੇ ਅਸੀਂ ਫਿਰ ਇਹ ਬਦਲਾਵ ਲਿਆਂਦਾ। ਤੇ ਇਹ ਹਰ ਸਾਲ, ਜਿਵੇਂ ਪਹਿਲਾਂ ਤੁਹਾਨੂੰ ਪਤਾ ਆ ਵੀ ਹਰ ਸਾਲ ਅਸੀਂ ਇਹ ਜਿਹੜਾ ਲੈਵਲ ਪਲਾਨ ਹੈ ਇਹ ਪਾਰਲੀਮੈਂਟ ਵਿੱਚ ਰੱਖਦੇ ਹਾਂ, ਉੱਥੇ ਅਪਰੂਵ ਹੁੰਦਾ ਤੇ ਅਗਲੇ ਸਾਲ ਫੇਰ ਇਹਦਾ ਟੀਚਾ ਜਿਹੜਾ ਦੁਬਾਰਾ ਬਣਾਇਆ ਜਾਏਗਾ। ਅਸੀਂ ਹਾਊਐਵਰ 3 ਸਾਲ ਦੀ ਪ੍ਰੋਜੈਕਸ਼ਨ ਦਿੰਦੇ ਹਾਂ, ਉਹਦੇ ਵਿੱਚ ਅਸੀਂ ਥੋੜਾ ਬਦਲਾਵ ਲਿਆਂਦਾ ਤੇ ਘਟਾਇਆ।
ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਕੌਮਾਂਤਰੀ ਵਿਦਿਆਰਥੀ ਇੱਥੇ ਕਾਫੀ ਨੇ, ਇਸ ਕਰਕੇ ਹੈਲਥ, ਹਾਊਸਿੰਗ ਤੇ ਅਫੋਰਡੇਬਿਲਿਟੀ ਉੱਤੇ ਪ੍ਰੈਸ਼ਰ ਪੈ ਰਿਹਾ ਹੈ। ਪਰ ਜਦੋਂ ਅਸੀਂ ਕੁਝ ਵਿਦਿਆਰਥੀਆਂ ਦੇ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਇਸ਼ੂਜ਼ ਨੇ ਇਹ ਪਹਿਲਾਂ ਹੀ ਹੈਗੇ ਸੀ, ਸਰਕਾਰ ਨੇ ਐਡਰੈਸ ਨਹੀਂ ਕੀਤੇ। ਤੁਹਾਨੂੰ ਲੱਗਦਾ ਹੈ ਕਿ ਇਹਨਾਂ ਚੇਂਜਸ ਦੇ ਨਾਲ ਰੀਅਲੀ ਅਫੋਰਡੇਬਿਲਿਟੀ ਜਿਹੜੀ ਹੈ ਔਰ ਜਿਹੜਾ ਹਾਊਸਿੰਗ ਇਸ਼ੂ ਹੈਗਾ ਉਹ ਸੌਰਟ ਆਊਟ ਹੁੰਦਾ ਨਜ਼ਰ ਆਏਗਾ?
ਸੋ ਪਹਿਲੀ ਗੱਲ ਤੇ ਇਹ ਹੈ ਜੀ ਵੀ ਜਿਹੜੇ ਅੰਤਰਰਾਸ਼ਟਰੀ ਸਟੂਡੈਂਟ ਆਉਂਦੇ ਆ, ਹਨਾ, ਉਹ ਜਿਹੜੇ ਹੈਗੇ ਆ ਉਹ ਨਾ ਸਾਡੇ ਵਾਸਤੇ ਇੱਕ ਜਿਹਨੂੰ ਕਹਿੰਦੇ ਆ ਸਾਡੇ ਕਲਚਰ ਨੂੰ ਐਨਰਿਚ ਕਰਦੇ ਆ, ਸਾਡੇ ਭਾਈਚਾਰੇ ਨੂੰ ਵਧਾਉਂਦੇ ਆ, ਹਨਾ। ਕੈਨੇਡਾ ਦੇ ਸਮਾਜਿਕ, ਸੱਭਿਆਚਾਰਕ ਅਤੇ ਆਰਥਿਕ ਤਾਣੇ ਬਾਣੇ ਦਾ ਇਹ ਬਹੁਤ ਮਹੱਤਵਪੂਰਨ ਹਿੱਸਾ ਹਨ। ਮੈਂ ਪਹਿਲਾਂ ਇਹ ਕਹਿਣਾ ਚਾਹੂੰਗਾ, ਹਾਲ ਹੀ ਦੇ ਸਾਲਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਣਾਲੀ ਜਿਹੜੀ ਹੈ ਨਾ, ਉਹਦੀ ਇੰਟੈਗ੍ਰਿਟੀ, ਜਿਹਨੂੰ ਕਹਿੰਦੇ ਆ ਅਖੰਡਤਾ, ਉਹਨੂੰ ਖਤਰਾ, ਕਿਉਂਕਿ ਕੁਝ ਸੰਸਥਾਵਾਂ ਨੇ ਆਪਣੇ ਦਾਖਲੇ ਵਿੱਚ ਮਹੱਤਵਪੂਰਨ ਵਾਧੇ ਕੀਤੇ ਇਸ ਕਰਕੇ ਵੀ ਜੇ ਉਹਨਾਂ ਨੂੰ ਟਿਊਸ਼ਨ ਫੀ ਵਧਾਉਣੀ ਆ ਜਾਂ ਇਸ ਤਰ੍ਹਾਂ। ਸੋ ਉਹ ਜਿਹੜਾ ਉਹਦਾ ਇੰਪੈਕਟ ਪਿਆ, ਜਿਹੜਾ ਆ ਸਾਰਾ ਇੰਪੈਕਟ ਪਿਆ, ਉਹਦੇ ਨਾਲ ਇਹ ਨਹੀਂ ਕਿਹਾ ਜਾ ਸਕਦਾ ਕਿ ਵੀ ਸਟੂਡੈਂਟਸ ਕਰਕੇ ਸਾਡੇ ਜਿਹੜੀ ਗਿਣਤੀ ਵਧੀ ਹੈ ਉਸ ਦੇ ਨਾਲ ਰਿਹਾਇਸ਼, ਸਿਹਤ ਸੰਭਾਲ ਜਾਂ ਹੋਰ ਸੇਵਾਵਾਂ ਤੇ ਦਬਾਅ ਸਿਰਫ ਇਸ ਕਰਕੇ ਪਿਆ। ਇਹ ਦਬਾਅ ਜਿਹੜਾ ਹੋਰ ਕਈ ਕਾਰਨਾਂ ਕਰਕੇ ਪਿਆ, ਪਰ ਅਸੀਂ ਜਿਹੜੀਆਂ ਚੀਜ਼ਾਂ ਨੂੰ ਕੰਟਰੋਲ ਕਰ ਸਕਦੇ ਹਾਂ ਜਿੱਦਾਂ ਇਮੀਗ੍ਰੇਸ਼ਨ ਦੇ ਵਿੱਚ, ਉਹ ਅਸੀਂ ਆਪਣਾ ਰੋਲ ਕਰ ਰਹੇ ਹਾਂ। ਅਸੀਂ ਅੰਤਰਰਾਸ਼ਟਰੀ ਸਟੂਡੈਂਟਸ ਨੂੰ ਮਾੜੇ ਅਨੁਭਵ ਜਿਹੜੇ ਹੁੰਦੇ ਆ, ਕਈ ਮਾੜੇ ਅਨਸਰ ਹੁੰਦੇ ਆ ਜਿਹੜੇ ਉਹਨਾਂ ਨੂੰ ਜਿਹਨੂੰ ਕਹਿੰਦੇ ਆ ਵੀ ਅਬਿਊਜ਼ ਹੋ ਜਾਂਦੇ ਆ, ਉਹ ਉਹਨਾਂ ਨਾਲ ਚੰਗਾ ਵਰਤਾਅ ਨਹੀਂ ਹੁੰਦਾ। ਅਸੀਂ ਉਹ ਚੀਜ਼ ਨੂੰ ਵਾਪਸ ਲਿਆ ਰਹੇ ਹਾਂ ਕਿ ਵੀ ਉਹਨਾਂ ਤੇ ਧਿਆਨ ਦਿੱਤਾ ਜਾਏ। ਅਸੀਂ ਉਹਨਾਂ ਨੂੰ ਆਪਣੀ ਆਬਾਦੀ ਦੇ ਵਿੱਚ ਇੰਟੀਗ੍ਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰਕਾਰ ਨੇ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਜਿਹਨੂੰ ਕਹਿੰਦੇ ਸਥਿਰ ਕਰਨ ਲਈ ਇਹ ਸਾਰੇ ਉਪਾਅ ਪੇਸ਼ ਕੀਤੇ ਨੇ। ਇਹਦਾ ਇਹ ਮਤਲਬ ਨਹੀਂ ਕਿ ਵੀ ਇਹਦੇ ਨਾਲ ਅਸੀਂ ਕੋਈ ਹੋਰ ਚੀਜ਼ ਦੀ ਐਡਜਸਟਮੈਂਟ ਕਰ ਰਹੇ ਹਾਂ। ਅਸੀਂ ਇੱਕ ਇਹ ਸਟੈਪ ਲੈ ਰਹੇ ਹਾਂ ਕਿ ਵੀ ਇਹਨਾਂ ਨਾਲ ਉਹ ਬੜੀ ਵੈਲਕਮਿੰਗ ਐਨਵਾਇਰਮੈਂਟ ਦੇ ਵਿੱਚ ਆਉਣ ਤੇ ਉਹਨਾਂ ਨੂੰ ਕੋਈ ਇਹੋ ਜਿਹਾ ਦਬਾਅ ਮਹਿਸੂਸ ਨਾ ਹੋਵੇ।
ਜੀ, ਐਂਡ ਐਜ਼ ਵੀ ਨੋ, ਇਸ ਵੇਲੇ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ। They are demanding ਕਿ ਸਾਡਾ ਜਿਹੜਾ ਵਰਕ ਪਰਮਿਟ ਹੈ ਉਹ ਐਕਸਟੈਂਡ ਕੀਤਾ ਜਾਏ। ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਡਿਮਾਂਡਸ ਉਹ ਲੈਜਿਟ ਹੈ, ਉਹਨਾਂ ਦੀ ਮੰਗਾਂ ਜਾਇਜ਼ ਨੇ? ਕਿਉਂਕਿ ਮੈਂ ਜਦੋਂ ਆਪ ਵੀ ਉਹਨਾਂ ਨਾਲ, ਸਟੂਡੈਂਟਸ ਦੇ ਨਾਲ ਜਾ ਕੇ ਗੱਲ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਪੈਂਡੈਮਿਕ ਦੇ ਟਾਈਮ ਤੇ ਜਦੋਂ ਸਰਕਾਰ ਨੂੰ ਲੋੜ ਸੀ ਤੇ ਸਾਡਾ ਵਰਕ ਪਰਮਿਟ ਜਿਹੜਾ ਐਕਸਟੈਂਡ ਕੀਤਾ ਗਿਆ, ਪਰ ਹੁਣ ਜਦੋਂ ਇਸ ਵੇਲੇ ਸਾਨੂੰ ਲੋੜ ਹੈਗੀ ਹੈ, ਸਾਡਾ ਜਿਹੜਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਤੇ ਸਰਕਾਰ ਸਾਡੀ ਜਿਹੜੀ ਮੰਗ ਹੈ ਉਹ ਨਹੀਂ ਮੰਨ ਰਹੀ।
ਸੋ ਮੈਂ ਕਹਿਣਾ ਚਾਹਾਂਗਾ ਜੀ ਕਿ ਵੀ ਨਾ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਸਟੂਡੈਂਟ ਸਾਡਾ ਇੱਕ ਸੁਸਾਇਟੀ ਦਾ ਬਹੁਤ ਹੀ ਐਨਰਿਚਿੰਗ ਅੰਗ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੀ ਜਿੰਨੀ ਵੀ ਸਟੂਡੈਂਟ ਪਾਪੂਲੇਸ਼ਨ ਹੋਵੇ, ਉਹਨਾਂ ਦੇ ਕੋਲ ਇਹੋ ਜਿਹੀਆਂ ਸਕਿੱਲ ਸੈਟਸ ਹੋਣ ਤਾਂ ਜੋ ਉਹ ਟਰਾਂਸਲੇਟ ਕਰ ਸਕਣ, ਤਾਂ ਜੋ ਉਹ ਆਪਣੇ ਵਾਸਤੇ ਕਿੱਤੇ ਲੱਭ ਸਕਣ ਤੇ ਨਾਲੇ ਉਹ ਕੈਨੇਡਾ ਦੀ ਇਕਨੋਮੀ ਨੂੰ ਵਧਾ ਸਕਣ। ਹੁਣ ਇਹ ਹਮੇਸ਼ਾ ਜ਼ਰੂਰੀ ਨਹੀਂ ਕਿ ਵੀ ਜਿਹੜੀ ਪੜ੍ਹਾਈ ਕੀਤੀ ਆ ਉਹ ਹੀ ਲੋੜ ਹੁੰਦੀ ਆ। ਹਾਊਐਵਰ, ਅਸੀਂ ਦੌਰਾਨ ਜਦੋਂ ਕਿ ਸਾਨੂੰ ਮੈਂ ਕਹਿਣਾ ਚਾਹੂੰਗਾ ਕਿ ਪਹਿਲਾਂ ਜਿੱਦਾਂ ਪੈਂਡੈਮਿਕ ਆਇਆ ਹਨਾ, ਉਦੋਂ ਸਾਨੂੰ ਇਹ ਮਹਿਸੂਸ ਹੋਇਆ ਕਿ ਵੀ ਸਾਡੇ ਵਾਸਤੇ ਇਹ ਜ਼ਰੂਰੀ ਆ ਕਿ ਵੀ ਅਸੀਂ ਉਹ ਜੇ ਮਤਲਬ ਕਿ ਕਾਮੇ ਲੈ ਕੇ ਆਈਏ ਜਿਹਦੇ ਨਾਲ ਸਾਡੀ ਇਕਨੋਮਿਕ ਜਿਹੜੀ ਹੈਗੀ ਆ ਉਹ ਰਿਸੈਸ਼ਨ ਨਾ ਆਵੇ। ਸੋ ਜਦੋਂ ਅਸੀਂ ਵਰਕ ਪਰਮਿਟ ਦਿੱਤੇ ਜਾਂ ਡਿਊਰਿੰਗ 2020 ਅਸੀਂ ਆਹ ਸਾਰੀਆਂ ਥੋੜੀਆਂ ਜਿਹੀਆਂ ਚੇਂਜਸ ਲਿਆਉਂਦੀਆਂ, ਉਸ ਤੋਂ ਬਾਅਦ ਅਸੀਂ ਕਈਆਂ ਨੂੰ ਇਹ ਸੱਦਿਆ ਵੀ ਤਾਂ ਜੋ ਉਹ ਆਰਥਿਕ ਜਿਹੜੀ ਸਾਡੀ ਕੈਨੇਡਾ ਦੀ ਹੈਗੀ ਆ ਸਥਿਤੀ, ਉਹਨੂੰ ਮਜ਼ਬੂਤ ਰੱਖਣ। ਹੁਣ 2020 ਤੋਂ ਬਾਅਦ ਤੋਂ ਅੱਜ ਤੱਕ ਕਈ ਚੀਜ਼ਾਂ ਬਦਲ ਗਈਆਂ। ਜਿਹੜੀ ਲੇਬਰ ਮਾਰਕੀਟ ਹੈ, that's gone soft. ਉਸ ਤੋਂ ਬਾਅਦ ਸਾਡੇ ਕੋਲ ਜਿੱਦਾਂ ਪਹਿਲਾਂ ਕਿਹਾ ਵੀ ਹਾਊਸਿੰਗ ਤੇ ਆਪਣਾ ਹੈਲਥ ਦੇ ਪ੍ਰੈਸ਼ਰ ਹੈ। ਸੋ ਇਹਨੂੰ ਅਸੀਂ ਕੈਲੀਬ੍ਰੇਟ ਕਰ ਰਹੇ ਹਾਂ। ਅਸੀਂ ਇਹਨੂੰ ਕੈਲੀਬ੍ਰੇਟ ਕਰਕੇ ਅਸੀਂ ਇਹਦੇ ਨਾਲ ਬਿਲਕੁਲ ਇਹ ਕਿਸੇ ਨੂੰ ਇੰਪ੍ਰੈਸ਼ਨ ਨਹੀਂ ਹੋਣਾ ਚਾਹੀਦਾ ਵੀ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆ ਉਹ ਸਾਡੇ ਵਾਸਤੇ ਜ਼ਰੂਰੀ ਨਹੀਂ। ਸਾਡੀ ਕੁਆਲਿਟੀ ਐਜੂਕੇਸ਼ਨ ਹੈ। Canada is known for a quality education. ਅਸੀਂ welcome ਕਰਦੇ ਹਾਂ ਉਹਨਾਂ ਸਟੂਡੈਂਟਸ ਨੂੰ ਜਿਹੜੇ ਆ ਕੇ ਇੱਥੇ ਪੜ੍ਹਾਈ ਕਰਦੇ ਤੇ ਸਾਡੇ ਨਾਲ ਉਹ ਮੁੜ ਕੇ ਇਸ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਹੁੰਦੇ ਆ। ਪਰ ਇਹਨੂੰ ਕੈਲੀਬ੍ਰੇਟ ਕਰਨ ਵਾਸਤੇ ਤਾਂ ਜੋ ਮਾੜੇ ਅਨਸਰ ਨਾ ਉਹਨਾਂ ਦਾ ਫਾਇਦਾ ਲੈ ਸਕਣ ਤੇ ਉਹਨਾਂ ਦੇ ਕੋਲ ਪੂਰੀਆਂ ਸਹੂਲਤਾਂ ਹੋਣ ਜਦੋਂ ਉਹ ਇੱਥੇ ਆਉਣ ਤੇ ਕੰਮ ਕਰਨ, ਸੋ ਉਸ ਵਾਸਤੇ ਇਹ ਕੀਤਾ ਗਿਆ। ਤੇ ਜਦੋਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਗੱਲ ਕੀਤੀ ਆ, ਉਹ ਵੀ ਇਸੇ ਕਰਕੇ ਕੀਤੀ ਆ ਕਿਉਂਕਿ ਜਦੋਂ ਅਸੀਂ ਆਖਿਆ ਕਿ ਵੀ ਅਸੀਂ ਆਪਣੀ ਟੈਂਪਰੇਰੀ ਰੈਜ਼ੀਡੈਂਟ ਜਿਹੜੀ ਹੈਗੀ ਆ ਉਹ ਪਾਪੂਲੇਸ਼ਨ ਨੂੰ 5% ਕਰਨਾ ਚਾਹੁੰਦੇ ਹਾਂ, ਤਾਂ ਸੋ ਉਸ ਦੇ ਦੌਰਾਨ ਸਾਨੂੰ ਉਨੀ ਕੁ ਐਡਜਸਟਮੈਂਟ ਕਰਨੀ ਪਈ ਕਿ ਵੀ ਅਸੀਂ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਆ, ਉਹ ਜਿਹੜੇ ਸਟੂਡੈਂਟਸ ਆ ਜਾਂ ਜਿਹੜੇ ਉਹਨਾਂ ਦੀਆਂ ਸਪਾਊਸਸ ਨੇ, ਉਹਨਾਂ ਦੇ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਵੀ ਜਿਹੜੇ ਵਰਕ ਪਰਮਿਟ ਦੇ ਥੋੜੇ ਜਿਹੇ ਕੈਪ ਲਾਏ ਨੇ।
ਜੀ ਹਰਪ੍ਰੀਤ ਜੀ, ਅਸੀਂ ਆਪਣੀ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਾਂਗੇ, ਪਰ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜਲਦ ਹਾਜ਼ਰ ਹੁੰਦੇ ਹਾਂ। ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਸਾਡੀ ਗੱਲਬਾਤ ਚੱਲ ਰਹੀ ਹੈ Deputy Minister of Immigration, Citizenship and Refugees Harpreet Singh Kochhar ji ਦੇ ਨਾਲ। ਹਰਪ੍ਰੀਤ ਜੀ, ਜਿਸ ਤਰ੍ਹਾਂ ਅਸੀਂ ਬ੍ਰੇਕ ਤੋਂ ਪਹਿਲਾਂ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰ ਰਹੇ ਸੀਗੇ, so I would like to ask you, how do you see students' future in Canada? ਕਿਉਂਕਿ ਹੋਰ ਇੱਕ ਦੋ ਸਾਲਾਂ ਤੱਕ ਡੈਫੀਨਿਟਲੀ ਹੋਏਗਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਹੋਣਗੇ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਏਗਾ and they have to go back to their country. So how do you see their future in Canada?
ਸੋ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਵੀ ਸਟੂਡੈਂਟ ਜਿੱਦਾਂ ਹੈਗੇ ਆ, ਉਹਨਾਂ ਨੇ ਡਿਫਰੈਂਟ ਕੋਰਸਿਸ ਕੀਤੇ ਆ, ਡਿਫਰੈਂਟ ਤਰੀਕੇ ਨਾਲ ਉਹਨਾਂ ਨੇ ਆਪਣੀ ਸਿੱਖਿਆ ਲਿੱਤੀ ਆ। ਉਹਨਾਂ ਕੋਲ ਜਦੋਂ ਉਹ ਇੱਥੇ ਆਏ ਸੀਗੇ, ਉਹ ਐਜੂਕੇਸ਼ਨ ਲਈ ਆਏ ਸੀ, ਹਨਾ, ਤੇ ਉਹ ਐਜੂਕੇਟ ਹੋਇਆ। ਅਪਰਚੂਨਿਟੀਜ਼ ਹੁੰਦੀਆਂ ਵੀ ਜਦੋਂ ਤੁਸੀਂ ਐਜੂਕੇਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਨਾਲ ਤੁਸੀਂ ਕੰਮ ਕਰ ਸਕਦੇ ਆ 3 ਸਾਲ, ਜੇ ਤੁਹਾਡਾ 2 ਸਾਲ ਦਾ ਕੋਰਸ ਹੋਵੇ। ਹੁਣ ਉਸ ਦੌਰਾਨ ਉਹ ਜ਼ਰੂਰ ਅਪਲਾਈ ਕਰ ਸਕਦੇ ਆ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਜਾਂ ਉਹ ਕਿਸੇ ਵੀ ਹੋਰ ਕੈਟਾਗਰੀ ਦੇ ਵਿੱਚ। ਜੇ ਐਂਡ ਦੇ ਵਿੱਚ ਜੇ ਉਹਨਾਂ ਦਾ ਉਸ ਦੌਰਾਨ ਉਹ ਨਹੀਂ ਪਿਕ ਹੁੰਦੇ, ਉਹਨਾਂ ਦੇ ਵਾਸਤੇ ਹੋਰ ਅਪਰਚੂਨਿਟੀਜ਼ ਜਿਹੜੀਆਂ ਹੈਗੀਆਂ ਉਹ ਲੱਭਣ ਦੀ ਲੋੜ ਹੈ। ਪ੍ਰੋਵਿੰਸਸ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਵੀ ਤਾਂ ਜੋ ਜਿਹੜੇ ਕਿ ਵੀ ਇੱਥੇ ਨਵੇਂ ਸਟੂਡੈਂਟ ਆਏ ਹੋਏ ਸੀ, ਅਸੀਂ ਉਹਨਾਂ ਵੱਲ ਧਿਆਨ ਦਈਏ ਤੇ ਅਸੀਂ ਇੰਸਟੈਡ ਆਫ ਨਵੇਂ ਬਾਹਰੋਂ ਦੀ ਲਿਆ ਕੇ ਪਰਮਨੈਂਟ ਰੈਜ਼ੀਡੈਂਟ ਬਣਾਈਏ, ਅਸੀਂ ਜਿਹੜੇ ਜਿਨ੍ਹਾਂ ਕੋਲ PR ਹੈ, ਜਿਨ੍ਹਾਂ ਨੇ ਆਪਣਾ ਇੱਥੇ ਪੜ੍ਹੇ ਆ, ਉਹਨਾਂ ਨੂੰ ਅਸੀਂ ਕਨਵਰਟ ਕਰ ਸਕੀਏ। ਅਸੀਂ ਪ੍ਰੋਵਿੰਸਸ ਨਾਲ ਐਂ ਕੰਮ ਕਰ ਰਹੇ ਹਾਂ। ਪ੍ਰੋਵਿੰਸਸ ਨੇ ਸਾਡੇ ਨਾਲ ਇਹ ਵੀ ਆਖਿਆ ਕਿ ਵੀ ਸਾਨੂੰ ਥੋੜੀ ਜੀ ਹੋਰ ਮੋਹਲਤ ਦਿਓ। ਜਿਵੇਂ ਦੋ ਤਿੰਨ ਪ੍ਰੋਵਿੰਸਸ ਆ, ਉਹਨਾਂ ਨਾਲ ਸਾਡਾ ਅਕੋਰਡ ਵੀ ਹੋਇਆ ਕਿ ਵੀ ਥੋੜੀ ਦੇਰ ਉਹਨਾਂ ਨੂੰ ਐਕਸਟੈਂਡ ਕਰਤਾ ਜਾਏ ਜਿਹੜੇ ਹੈਗੇ ਆ ਪੋਸਟ ਗ੍ਰੈਜੂਏਟ ਵਰਕ ਪਰਮਿਟ, ਤਾਂ ਜੋ ਉਸ ਦੌਰਾਨ ਅਸੀਂ ਕੰਮ ਕਰ ਸਕੀਏ ਕਿ ਵੀ ਉਹਨਾਂ ਦਾ ਜਿਹੜਾ ਹੈ, ਜਿਨ੍ਹਾਂ ਦੇ ਪੋਸਿਬਿਲਿਟੀ ਆ ਵੀ ਉਹ ਬੰਦੇ ਜਿਹੜੇ ਸਟੂਡੈਂਟ ਆ ਉਹ ਟ੍ਰਾਂਸਫਰ ਹੋ ਸਕਣ ਪਰਮਨੈਂਟ ਰੈਜ਼ੀਡੈਂਟ। ਪਰ ਜਸਲੀਨ, ਇੱਕ ਜੀ ਗੱਲ ਦੱਸਣਾ ਚਾਹਾਂਗਾ ਕਿ ਵੀ ਇਹ ਜ਼ਰੂਰੀ ਨਹੀਂ ਵੀ ਸਾਰੇ ਹੀ ਸਟੂਡੈਂਟ ਜਿਹੜੇ ਆ, ਕਿਉਂਕਿ ਸਾਡੀ ਕੈਪ ਆ, ਸਾਡੇ ਕੋਲ ਇੰਨਾ ਕੀ ਲੈਵਲ ਸਪੇਸ ਹੈ।
ਜੀ
ਸੋ ਇਹ ਭਾਵੇਂ ਇੱਕ ਥੋੜਾ ਔਖਾ ਮੈਸੇਜ ਆ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਵੀ ਅਸੀਂ ਚਾਹੁੰਦੇ ਆ ਕਿ ਵੀ ਉਹ ਸਟੂਡੈਂਟ ਜਿਹੜੇ ਆ, ਜਿਹੜੇ ਕਿ ਇੰਟੀਗ੍ਰੇਟ ਹੋ ਸਕਦੇ ਆ, ਉਹ ਜੀ ਆਇਆਂ ਨੂੰ ਉਹਨਾਂ ਨੂੰ, ਉਹ ਸਾਡੀ ਇਕਨੋਮੀ ਦੇ ਵਿੱਚ ਬੜੇ ਵੱਡੇ ਹਿੱਸੇਦਾਰ ਨੇ। ਬਾਕੀਆਂ ਦੇ ਵਾਸਤੇ ਵੀ ਇਹ ਮੈਸੇਜ ਇਹੋ ਹੈ ਕਿ ਵੀ ਇਹ ਧਿਆਨ ਰੱਖਣਾ ਕਿ ਵੀ ਅਸੀਂ ਹੋਰ ਕੋਈ ਇਹੋ ਜਿਹੇ ਅਨਸਰਾਂ ਦੇ ਵਿੱਚ ਨਹੀਂ ਪੈਣਾ, ਕੋਈ ਇਲੀਗਲ ਕੰਮ ਨਾ ਕਰੀਏ ਜਿਹਦੇ ਕਰਕੇ ਜਾਂ ਤਾਂ ਅਸੀਂ ਇਹ ਸੋਚੀਏ ਕਿ ਵੀ ਹੁਣ ਇੱਥੇ ਰਹਿਣ ਵਾਸਤੇ ਕੋਈ ਹੋਰ ਤਰੀਕਾ ਅਪਣਾਉਣਾ। ਜੇ ਅਸੀਂ ਕਰ ਸਕਦੇ ਹਾਂ ਤੇ ਅਸੀਂ ਉਹਦੇ ਵੱਲ ਫੋਕਸ ਕਰੀਏ ਵੀ ਅਸੀਂ ਲੀਗਲੀ ਕਿਵੇਂ ਇੱਥੇ ਰਹਿ ਸਕਦੇ।
ਜੀ, ਐਂਡ I think ਉਹ ਬੈਕ ਹੋਮ ਆਪਣੀ ਕੰਟਰੀ ਜਾ ਕੇ ਦੁਬਾਰਾ ਵੀ ਅਪਲਾਈ ਕਰ ਸਕਦੇ ਹਨ because they will have the experience, they will have the study.
It is always possible. ਅਸੀਂ ਕਦੇ ਇਹੋ ਜਿਹਾ ਮੈਸੇਜ ਇਸ ਤਰ੍ਹਾਂ ਨਹੀਂ ਦਿੰਦੇ, ਕਿਉਂਕਿ ਅਸੀਂ ਇਮੀਗ੍ਰੇਸ਼ਨ, ਅਸੀਂ ਚਾਹੁੰਦੇ ਹਾਂ ਕਿ ਵੀ ਅਸੀਂ welcome ਕਰੀਏ ਜਿਹੜਾ ਟੈਲੈਂਟ ਹੈ। We always are looking for our best and the brightest, and students are the ones who choose to come to Canada. ਜਿਹੜੇ ਕੈਨੇਡਾ ਨੂੰ ਚੂਜ਼ ਕਰਦੇ ਆ, ਉਹ ਬੜੇ ਬ੍ਰਾਈਟ ਸਟੂਡੈਂਟ ਆ, ਉਹਨਾਂ ਦੇ ਵਾਸਤੇ ਅਸੀਂ ਬੜੀ ਵੈਲਕਮਿੰਗ ਕੰਟਰੀ ਆ। ਪਰ ਹਾਂ, ਜੇ ਉਹ ਵਾਪਸ ਜਾਂਦੇ ਆ, ਉਹ ਆਪਣੇ ਉਹ ਨਵੇਂ ਤਰੀਕੇ ਦੇ ਨਾਲ ਆਪਣੇ ਵਿਚਾਰ ਉੱਥੇ ਵੀ ਲਿਜਾ ਸਕਦੇ। ਜਿਹੜੀ ਕੰਟਰੀ ਤੋਂ ਆਏ ਆ, ਉਹਨਾਂ ਦੇ ਕੋਲ ਸਕਿੱਲ ਸੈਟ ਨਵਾਂ ਹੈ, ਉਹ ਨਵੇਂ ਤਰੀਕੇ ਨਾਲ ਇੱਥੇ ਸਿੱਖ ਕੇ ਗਏ ਆ, ਉਹਨਾਂ ਦੇ ਵਾਸਤੇ ਹੋਰ ਅਪਰਚੂਨਿਟੀਜ਼ ਹੋ ਸਕਦੀਆਂ, ਉੱਥੋਂ ਦੀ ਜਾ ਕੇ ਦੁਬਾਰਾ ਅਪਲਾਈ ਕਰ ਸਕਦੇ ਆ। There are many opportunities. So my biggest request to the audience would be ਕਿ ਵੀ ਆਪਾਂ ਜਿਹੜੇ ਲੀਗਲ ਤਰੀਕੇ ਅਪਣਾਈਏ ਤਾਂ ਜੋ ਅਸੀਂ ਇੱਥੇ ਰਹੀਏ ਤੇ ਇਸ ਤਰ੍ਹਾਂ ਦੇ ਅਨਸਰਾਂ ਦੇ ਪਿੱਛੇ ਨਾ ਲੱਗੀਏ ਕਿ ਵੀ ਉਹ ਸਾਨੂੰ ਕੋਈ ਗਲਤ ਸਲਾਹ ਦੇ।
ਬਿਲਕੁਲ। ਹਰਪ੍ਰੀਤ ਜੀ, you have been dealing with immigration issues since almost a year, so ਤੁਹਾਨੂੰ ਲੱਗਦਾ ਕਿ ਜਿਹੜੇ ਚੇਂਜਸ ਸਰਕਾਰ ਨੇ ਐਲਾਨੇ ਨੇ, ਉਸ ਨਾਲ ਕੈਨੇਡਾ ਨੂੰ ਖਾਸ ਕਰਕੇ ਫਾਇਦਾ ਹੋਏਗਾ?
ਸੋ ਮੈਂ ਪਹਿਲਾਂ ਵੀ ਦੱਸਿਆ, ਮਹਾਂਮਾਰੀ ਤੋਂ ਬਾਅਦ ਜਿਵੇਂ ਜਿਵੇਂ ਕੈਨੇਡਾ ਦੁਬਾਰਾ ਖੁੱਲਿਆ, ਕਾਰੋਬਾਰਾਂ ਦੀਆਂ ਜ਼ਰੂਰਤਾਂ, ਉਹਨਾਂ ਦੀਆਂ ਰਿਕਵਰੀ ਦਾ ਸਮਰਥਨ ਕਰਨ ਲਈ ਉਪਲਬਧ ਕਾਮਿਆਂ ਦੀ ਸਪਲਾਈ ਅਸੀਂ ਮਤਲਬ ਕਿ ਲਿਆਂਦੀ ਇੱਥੇ। ਅਸੀਂ ਦੁਨੀਆ ਵਿੱਚ ਸਭ ਤੋਂ ਵਧੀਆ ਤੇ ਹੁਸ਼ਿਆਰ ਲੋਕਾਂ ਨੂੰ ਕੈਨੇਡਾ ਵਿੱਚ ਪੜ੍ਹਨ ਤੇ ਕੰਮ ਕਰਨ ਲਈ ਆਕਰਸ਼ਿਤ ਕਰਦੇ ਹਾਂ। ਇਸ ਕਰਕੇ ਸਾਡੀ ਆਰਥਿਕ ਰਿਕਵਰੀ ਜਿਹੜੀ ਸੀ ਨਾ, ਉਹ ਜਲਦੀ ਹੋ ਗਈ, ਉਹ ਚੰਗੀ ਤਰ੍ਹਾਂ ਹੋਈ ਤੇ ਰਿਸੈਸ਼ਨ ਅਸੀਂ ਨਹੀਂ ਵੇਖਿਆ। ਹਾਲਾਂਕਿ ਅਸੀਂ ਇਮੀਗ੍ਰੇਸ਼ਨ ਅੰਕੜੇ ਸਾਡੀ ਆਰਥਿਕ ਸਫਲਤਾ ਤੇ ਵਿਕਾਸ ਲਈ ਜ਼ਰੂਰੀ ਨੇ, ਪਰ ਓਨਾ ਹੀ ਜ਼ਰੂਰੀ ਆ ਵੀ ਅਸੀਂ ਰਿਹਾਇਸ਼, ਬੁਨਿਆਦੀ ਢਾਂਚਾ, ਸਮਾਜਿਕ ਸੇਵਾ, ਇਹਨਾਂ ਦਾ ਦਬਾਅ ਜਿਹੜਾ ਹੈ ਨਾ, ਉਹ ਕੈਨੇਡੀਅਨਸ ਨੂੰ ਨਾ ਫੀਲ ਹੋਣ ਦਈਏ। ਅਸੀਂ ਸੋਚਦੇ ਹਾਂ ਕਿ ਵੀ ਜੋ ਵੀ ਅਸੀਂ ਸਟੈਪ ਲੈ ਰਹੇ ਹਾਂ, ਇਸ ਦੇ ਨਾਲ ਸਪਸ਼ਟ ਹੈ ਕਿ ਕੈਨੇਡੀਅਨ ਵੀ ਚਾਹੁੰਦੇ ਆ ਕਿ ਜਿਹੜੇ ਆ ਫੈਡਰਲ ਸਰਕਾਰ ਇਮੀਗ੍ਰੇਸ਼ਨ ਪ੍ਰਣਾਲੀ ਦਾ ਵਧੇਰੇ manage ਕਰੇ, ਵਧੀਆ ਤਰ੍ਹਾਂ ਨਾਲ ਪ੍ਰਬੰਧਨ ਕਰੇ, ਹਨਾ। ਤੇ 2025 ਤੇ 2027 ਦੇ ਜਿਹੜੇ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਜਿਹੜੀ ਸੀ ਕਟੌਤੀ ਕੀਤੀ ਆ, ਉਹਨਾਂ ਦੇ ਨਾਲ ਅਸੀਂ ਚੰਗੀ ਤਰ੍ਹਾਂ ਟਿਕਾਊ ਵਿਕਾਸ ਪ੍ਰਾਪਤ ਕਰਨ ਲਈ ਥੋੜੇ ਸਮੇਂ ਵਿੱਚ ਆਬਾਦੀ ਦਾ ਥੋੜਾ ਜਿਹਾ ਹੌਲੀ ਹੋ ਜਾਏਗੀ ਜਿਹੜੀ ਗਰੋਥ ਹੈ, ਪਰ ਇਨ ਦਾ ਲੌਂਗ ਟਰਮ ਅਸੀਂ ਇਹਨਾਂ ਤਬਦੀਲੀਆਂ ਨਾਲ ਇਹ ਮੁਲਕ ਨੂੰ, ਇਸ ਕੰਟਰੀ ਨੂੰ ਇਮੀਗ੍ਰੇਸ਼ਨ ਦਾ ਜਿਹੜਾ ਬੈਕਬੋਨ ਹੈ, ਜਿਹਦੇ ਪਿੱਛੇ ਇਹ ਕੰਟਰੀ ਬਣੀ ਸੀ, ਸਾਰੇ ਇਮੀਗ੍ਰੈਂਟ ਆ, ਹਨਾ, unless you are indigenous, you are an immigrant, ਹਨਾ। ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਵਾਸਤੇ ਨੌਕਰੀਆਂ, ਘਰਾਂ ਤੇ ਉਹਨਾਂ ਦੀਆਂ ਲੋੜਵੰਦੀਆਂ ਜਿਹੜੀਆਂ ਸਹਾਇਤਾਵਾਂ ਹੈ, ਉਹ ਅਸੀਂ ਮੁਹੱਈਆ ਕਰ ਸਕੀਏ ਤੇ ਇੱਕ ਬੈਲੈਂਸ ਹੋ ਜੇ ਵੀ ਕਿੰਨੇ ਬੰਦੇ ਅਸੀਂ ਇਮੀਗ੍ਰੇਟ ਕਰਾ ਰਹੇ ਹਾਂ ਤੇ ਕਿਵੇਂ ਸਾਡੀ ਜਿਹੜੀ ਕਮਿਊਨਿਟੀ ਕਪੈਸਿਟੀ ਹੈ ਉਹਨੂੰ ਮੈਚ ਕਰ ਰਹੀ ਹੈ। ਸੋ ਅਸੀਂ ਸੋਚਦੇ ਹਾਂ ਕਿ ਵੀ ਇਹ ਸਾਰੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ ਇਹ ਸਾਨੂੰ ਹੈਲਪ ਕਰਨਗੀਆਂ ਜਦੋਂ ਅਸੀਂ ਇਹ ਸੋਚਦੇ ਹਾਂ ਜਿਹੜੀਆਂ ਚੇਂਜਸ ਅਸੀਂ ਲਿਆਉਂਦੇ ਹਾਂ।
ਜੀ, ਹਰਪ੍ਰੀਤ ਜੀ, ਇੱਕ ਸਵਾਲ ਮੇਰਾ ਹੋਰ ਹੈਗਾ। ਰੀਸੈਂਟਲੀ ਅਸੀਂ ਦੇਖਿਆ ਹੈ ਕਿ ਇਮੀਗ੍ਰੇਸ਼ਨ ਦੀ ਵੈਬਸਾਈਟ, ਕੈਨੇਡੀਅਨ ਗਵਰਨਮੈਂਟ ਦੀ ਵੈਬਸਾਈਟ ਤੇ ਇਮੀਗ੍ਰੇਸ਼ਨ ਰਿਲੇਟਡ ਇੱਕ ਨਵਾਂ ਬਦਲਾਵ ਆਇਆ ਹੈ। ਉਹ ਹੈਗਾ ਕਿ ਸਿੰਗਲ ਐਂਟਰੀ ਵੀਜ਼ਾ ਤੇ multiple entry visa. So mostly ਹੁਣ ਲੋਕਾਂ ਨੂੰ ਮਲਟੀਪਲ ਐਂਟਰੀ ਵੀਜ਼ਾ ਈਜ਼ੀਲੀ ਨਹੀਂ ਦਿੱਤਾ ਜਾਏਗਾ ਐਂਡ ਉਹ ਆਫੀਸਰ ਤੇ ਡਿਪੈਂਡ ਹੋਏਗਾ ਕਿ ਮਲਟੀਪਲ ਐਂਟਰੀ ਵੀਜ਼ਾ ਦੇਣਾ ਹੈ ਜਾਂ ਨਹੀਂ। ਇਹ ਬਦਲਾਵ ਕਿਉਂ ਲਿਆਂਦਾ ਗਿਆ?
ਸੋ ਜਸਲੀਨ, ਮੈਂ ਇਹ ਦੱਸਣਾ ਚਾਹੂੰ ਕਿ ਵੀ ਅਸੀਂ ਜਿਹੜਾ ਹੈਗਾ ਜਿਹੜੇ ਕੈਨੇਡਾ ਆ ਰਹੇ ਆ, ਜਦੋਂ ਉਹ ਅਰਜ਼ੀ ਪਾਉਂਦੇ ਆ, ਬੇਨਤੀ ਕਰਦੇ ਆ, ਹਨਾ, ਉਹ ਅਸੀਂ ਵੇਖਿਆ ਵੀ ਰਿਕਾਰਡ ਤਰੀਕੇ ਨਾਲ ਵੱਧ ਰਿਹਾ, ਬਹੁਤ ਸਾਰੇ ਆ ਰਿਹਾ। ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਕਿ ਵੀ ਜਿਹੜੀ ਅਸੀਂ ਇਮੀਗ੍ਰੇਸ਼ਨ ਸਰਵਿਸਿਜ਼ ਦਿੰਦੇ ਆ, ਉਹ ਰਿਸਪੌਂਸਿਵ ਹੋਣ ਉਹਨਾਂ ਜਿੰਨੀ ਕਿ ਵੱਧ ਰਹੀ ਜਿਹੜੀ ਡਿਮਾਂਡ ਆ ਉਹਨੂੰ, ਹਨਾ। ਅਸੀਂ ਵਧੀਆ ਇਮੀਗ੍ਰੇਸ਼ਨ ਪ੍ਰੋਵਾਈਡ ਕਰਨ ਵਾਸਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੀ ਸਾਡਾ ਜਿਹੜਾ ਇਮੀਗ੍ਰੇਸ਼ਨ ਸਿਸਟਮ ਹੈ, ਉਹ ਬੇਸ ਹੋਵੇ ਕਿ ਵੀ ਕਿਸ ਕਾਰਨ ਕਰਕੇ ਬੰਦਾ ਆ ਰਿਹਾ, ਉਹਦੇ ਵਾਸਤੇ ਕਿਹੜੀਆਂ ਕਿਹੜੀਆਂ, ਮਤਲਬ ਕਿ ਉਹਦੇ ਕੋਲ ਇਨਫ ਫਾਈਨੈਂਸਿਸ ਹੈ ਸਪੋਰਟ ਕਰਨ ਨੂੰ, ਉਹਦੀ ਵਾਪਸ ਜਾ ਕੇ ਜਿਵੇਂ ਕੋਈ ਵਿਜ਼ਿਟਰ ਆ ਰਿਹਾ, ਉਹਦਾ ਆਪਣੇ ਮੁਲਕ ਦੇ ਨਾਲ, ਆਪਣੀ ਕੰਟਰੀ ਦੇ ਨਾਲ ਇਨਫ ਟਾਈਜ਼ ਨੇ ਤਾਂ ਜੋ ਉਹ ਵਾਪਸ ਚਲਾ ਜਾਊਗਾ, ਹਨਾ। ਅਸੀਂ ਚਾਹੁੰਦੇ ਹਾਂ ਕਿ ਵੀ ਜਿਹੜੀ ਵੀ ਇਹ ਅਸੀਂ ਸਰਵਿਸ ਪ੍ਰੋਵਾਈਡ ਕਰੀਏ, ਉਹ ਅਪਰੋਪਰੀਏਟ ਹੋਵੇ for the purpose of the visit. ਜੇ ਤੁਸੀਂ ਵਿਆਹ ਲਈ ਆਉਂਦੇ ਆ ਜਾਂ ਕਿਸੇ ਹੋਰ ਲਈ ਆਉਂਦੇ, ਸੋ ਅਸੀਂ ਇਹ ਚਾਹੁੰਦੇ ਹਾਂ ਕਿ ਵੀ ਅਸੀਂ ਸਟ੍ਰੀਮਲਾਈਨ ਕਰੀਏ। ਇਹ ਜ਼ਰੂਰੀ ਨਹੀਂ ਕਿ ਮਲਟੀਪਲ ਐਂਟਰੀ ਨਹੀਂ ਮਿਲਿਆ ਕਰੇਗਾ, ਮਲਟੀਪਲ ਐਂਟਰੀ ਵੀ ਮਿਲਿਆ ਕਰੇਗਾ, ਪਰ ਅਸੀਂ ਇਹ ਵੀ ਆਪਣੇ ਆਫੀਸਰਸ ਨੂੰ ਦਿੱਤੀ ਹੋਈ ਆ, ਉਹ ਆਫੀਸਰਸ ਜਿਹੜੇ ਆ ਉਹ ਡਿਸੀਜਨ ਲੈਂਦੇ ਆ। ਅਸੀਂ ਕੋਈ ਇੱਥੋਂ ਦੀ ਹੋਰ ਡਿਫਰੈਂਟ ਤਰੀਕੇ ਨਾਲ ਉਹਨਾਂ ਨੂੰ ਇਨਸਟਰਕਸ਼ਨ ਨਹੀਂ ਦਿੰਦੇ। ਜਿਹੜਾ ਆਫੀਸਰ ਫਾਈਲ ਵੇਖਦਾ, ਉਹ ਵੇਖ ਕੇ ਉਹਦੀ ਕੁਆਲਿਟੀ ਦੇ ਹਿਸਾਬ ਨਾਲ, ਉਹਦੀ ਜੱਜਮੈਂਟ ਦੇ ਹਿਸਾਬ ਨਾਲ ਡਿਸਾਈਡ ਕਰਦਾ ਵੀ ਇਹਨੂੰ 1 ਸਾਲ ਦਾ, 10 ਸਾਲ ਦਾ, multiple entry, single entry visa। ਸਾਡੀ ਦੋ ਜ਼ਰੂਰੀ ਚੀਜ਼ਾਂ ਨੇ, ਇੱਕ ਐਲੀਜੀਬਿਲਿਟੀ, ਜਿਹਦੇ ਨਾਲ ਸਾਨੂੰ ਇਹ ਲੱਗੇ ਕਿ ਵੀ ਤੁਸੀਂ ਐਲੀਜੀਬਲ ਹੋ ਕੈਨੇਡਾ ਆਉਣ ਨੂੰ। ਦੂਜੀ ਐਡਮਿਸਿਬਿਲਿਟੀ, ਜਿਹਦਾ ਮਤਲਬ ਇਹ ਵੀ ਸਾਨੂੰ ਕੋਈ ਖਤਰਾ ਨਹੀਂ, ਕੋਈ ਇਹੋ ਜਿਹਾ ਅਨਸਰ ਅਸੀਂ ਨਹੀਂ ਲਿਆ ਰਹੇ ਜਿਹਦੇ ਨਾਲ ਸਾਨੂੰ ਕੋਈ ਖਤਰਾ ਹੋਵੇ, ਕੰਟਰੀ ਨੂੰ ਖਤਰਾ ਹੋਵੇ। ਸੋ ਉਹ ਦੋ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਜਿਹੜੇ ਆਫੀਸਰ ਨੇ ਅਕੋਰਡਿੰਗਲੀ ਉਹ ਆਪਣਾ ਡਿਸੀਜਨ ਲੈਂਦੇ ਆ। ਤੇ ਇਹ ਮੈਂ ਕਹਿਣਾ ਚਾਹੂੰਗਾ ਵੀ 10 ਸਾਲ ਦੇ ਮਲਟੀਪਲ ਐਂਟਰੀ ਵੀ ਮਿਲਿਆ ਕਰਨਗੇ, 1 ਸਾਲ ਦਾ ਵੀ ਮਿਲਿਆ ਕਰੇਗਾ, ਪਰ ਇਹ ਜੱਜਮੈਂਟ ਜਿਹੜੀ ਹੈਗੀ ਆ ਉਹ ਆਫੀਸਰ ਜੱਜਮੈਂਟ ਹੋਏਗੀ ਜਦੋਂ ਤੁਸੀਂ ਆਪਣੀ ਐਪਲੀਕੇਸ਼ਨ ਦਿੰਦੇ ਹੋ ਜਾਂ ਆਪਣਾ ਰਿਕੁਐਸਟ ਕਰਦੇ।
All right. Thank you, Minister Kochhar. Thank you so much for joining us, and ਤੁਸੀਂ ਬਹੁਤ ਵਧੀਆ ਜਾਣਕਾਰੀ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। Thank you so much for your time.
Thank you ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।